ਬੜਾ ਵੱਡਾ ਸਾਡੇ ਲਈ ਦੁਖਾਂਤ ਹੈ ਜਿਹੜਾ ਜੰਮੂ ਦੇ ਵਿੱਚ ਹੋਇਆ। ਇਹ ਦੇਖ ਰਹੇ ਹਾਂ ਕਿ ਗੁਰੂ ਕਾਲ ਤੋਂ ਹੀ ਇਹ ਗੁਰੂ ਦੇ ਦੋਖੀ ਜਿਹੜੇ ਆ ਉਹ ਨਾਲ ਨਾਲ ਤੁਰੇ ਆ ਰਹੇ ਆ। ਪਰ ਇੱਕ ਤਸੱਲੀ ਵਾਲੀ ਗੱਲ ਇਹ ਆ ਵੀ ਗੁਰੂ ਘਰ ਦੇ ਰਾਖੇ ਜਿਹੜੇ ਸੇਵਾਦਾਰ ਨੇ ਉਹ ਵੀ ਹੈਗੇ ਨੇ। ਬੜਾ ਮੇਰਾ ਮਨ ਜਿਹੜਾ ਸੰਤੁਸ਼ਟ ਹੈ, ਜੋ ਕੁਝ ਉੱਥੋਂ ਦੇ ਪਿੰਡਾਂ ਦੇ ਲੋਕਾਂ ਨੇ ਐਕਸ਼ਨ ਲਿਆ ਉਹ ਬੜਾ ਤਸੱਲੀ ਵਾਲਾ। ਤੇ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਇਹ ਘੱਟ ਆ, ਜੇ ਵੱਧ ਨਹੀਂਗਾ, ਘੱਟ ਆ। ਉਹਨਾਂ ਦੀ ਪੇਸ਼ ਨਹੀਂ ਗਈ, ਜੇ ਕਿਤੇ ਪੇਸ਼ ਜਾਂਦੀ ਤੇ ਹੋਰ ਵਧੀਆ ਰਿਜ਼ਲਟ ਆਉਣਾ ਸੀ। ਕਿਤੇ ਵੀ ਘਟਨਾ ਹੋਈ ਆ, ਉਹਦਾ ਥਾਣੇ ਜਾਣ ਤੋਂ ਪਹਿਲਾਂ ਉਹਦਾ ਸਰਟੀਫਿਕੇਟ ਪਹੁੰਚ ਜਾਂਦਾ ਹੈ ਕਿ ਇਹ ਜੀ ਪਾਗਲ ਹੈ। ਤਾਂ ਕਿਸੇ ਪਾਗਲ ਨੇ ਆਪਣੀ ਭੈਣ ਦੇ ਕੱਪੜੇ ਪਾੜੇ ਕਦੀ? ਆਪਣੀ ਮਾਂ ਦੇ ਕੱਪੜੇ ਪਾੜੇ ਆ? ਤੇ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਪਾੜਦਾ ਉਹ? ਪਾਕਿਸਤਾਨ ਦੇ ਵਿੱਚ ਕਿਸੇ ਮੁਸਲਮਾਨ ਭਰਾ ਨੇ ਸਾਡੀ ਕਦੀ ਇਹ ਹਿੰਮਤ ਨਹੀਂ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਤੱਕ ਜਾਵੇ ਬੁਰੀ ਨਿਗਾਹ ਨਾਲ ਜਾਂ ਨਿੱਕੀ ਇੱਟ ਨੂੰ ਛੇੜ ਜਾਵੇ। ਉਹਨਾਂ ਨੇ ਸਾਡੀ ਹਿਸਟਰੀ ਸੰਭਾਲ ਕੇ ਰੱਖੀ ਆ। ਅੱਜ ਸਾਨੂੰ ਇਹ ਸਾਡੇ ਹੀ ਲੋਕ ਬਰਬਾਦ ਕਰਨ ਤੇ ਤੁਲੇ ਹੋਏ ਹਰੇਕ ਸਟੇਟ ਦੇ ਵਿੱਚ, ਉਹ ਖਾਸ ਕਰਕੇ ਆ ਜਿਹੜੇ ਪੰਜਾਬ ਸਟੇਟ ਦੇ ਵਿੱਚ ਤੇ ਆਵਾ ਹੀ ਊਤ ਗਿਆ। ਸਜ਼ਾ ਤੇ ਜੀ ਇਹ ਮੈਂ ਤੁਹਾਨੂੰ ਕੀ ਕਹਾਂ, ਜਿਸ ਤਰ੍ਹਾਂ ਦੀ ਸਜ਼ਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਦਿੱਤੀ, ਉਸ ਤਰ੍ਹਾਂ ਦੀ ਸਜ਼ਾ ਉਹਦੀ ਹੋਣੀ ਚਾਹੀਦੀ, ਉਸ ਤਰ੍ਹਾਂ ਹੀ ਪਾੜਨਾ ਚਾਹੀਦਾ। ਬੜਾ ਵੱਡਾ ਸਾਡੇ ਲਈ ਦੁਖਾਂਤ ਹੈ ਜਿਹੜਾ ਜੰਮੂ ਦੇ ਵਿੱਚ ਹੋਇਆ। ਇਹ ਪੰਜਾਬ 'ਚ ਵੀ ਤੁਸੀਂ ਦੇਖ ਲਿਆ। ਇਹ ਸਾਡੇ ਲਈ ਬੜੀ ਵੱਡੀ ਹਿਰਦੇ ਵੇਦਕ ਜਿਹੜੀ ਘਟਨਾ, ਸਾਡੇ ਲਈ ਸੁਣਨੀ ਔਖੀ ਹੁੰਦੀ ਹੈ। ਪਰ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਗੁਰੂ ਕਾਲ ਤੋਂ ਹੀ ਇਹ ਗੁਰੂ ਦੇ ਦੋਖੀ ਜਿਹੜੇ ਆ ਉਹ ਨਾਲ ਨਾਲ ਤੁਰੇ ਆ ਰਹੇ ਆ। ਪਰ ਇੱਕ ਤਸੱਲੀ ਵਾਲੀ ਗੱਲ ਇਹ ਆ ਵੀ ਗੁਰੂ ਘਰ ਦੇ ਰਾਖੇ ਜਿਹੜੇ ਸੇਵਾਦਾਰ ਨੇ ਉਹ ਵੀ ਹੈਗੇ ਨੇ। ਤੇ ਉਹਨਾਂ ਨੂੰ ਮੈਂ ਤੇ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰੂੰਗਾ, ਸਮੁੱਚੀ ਸਿੱਖ ਕੌਮ ਨੂੰ, ਕਿ ਇਹ ਕਿਸੇ ਸਰਕਾਰ ਤੋਂ ਆਸ ਨਾ ਰੱਖਣ ਕਿ ਸਾਡੇ ਗੁਰੂ ਸਾਹਿਬ ਦੀ ਕੋਈ ਬੇਅਦਬੀ ਕਰਕੇ ਤੇ ਉਹ ਸਰਕਾਰ ਉਹਨੂੰ ਝੱਲੂਗੀ, ਸਰਕਾਰ ਉਹਨੂੰ ਸਜ਼ਾ ਲਾਊਗੀ, ਇਹਦੀ ਆਸ ਨਾ ਰੱਖਣ। ਇਹ ਤੁਹਾਨੂੰ ਐਜ ਸਿੱਖ ਆਪਣੇ ਗੁਰੂ ਦੀ ਪਵਿੱਤਰ ਅਜ਼ਮਤ ਤੇ ਆਪ ਪਹਿਰਾ ਦੇਣਾ ਪੈਣਾ। ਤੇ ਤੁਸੀਂ ਬੜਾ ਮੇਰਾ ਮਨ ਜਿਹੜਾ ਸੰਤੁਸ਼ਟ ਹੈ, ਜੋ ਕੁਝ ਉੱਥੋਂ ਦੇ ਪਿੰਡਾਂ ਦੇ ਲੋਕਾਂ ਨੇ ਐਕਸ਼ਨ ਲਿਆ ਉਹ ਬੜਾ ਤਸੱਲੀ ਵਾਲਾ। ਤੇ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਇਹ ਘੱਟ ਆ, ਜੇ ਵੱਧ ਨਹੀਂਗਾ, ਘੱਟ ਆ। ਉਹਨਾਂ ਦੀ ਪੇਸ਼ ਨਹੀਂ ਗਈ, ਜੇ ਕਿਤੇ ਪੇਸ਼ ਜਾਂਦੀ ਤੇ ਹੋਰ ਵਧੀਆ ਰਿਜ਼ਲਟ ਆਉਣਾ ਸੀ।
ਇਹਦੇ ਪਿੱਛੇ ਏਜੰਸੀਆਂ ਦਾ ਹੱਥ ਲੱਗਦਾ ਜੀ ਇਹ?
ਦੇਖੋ ਜੀ, ਏਜੰਸੀਆਂ ਦਾ ਹੱਥ ਆ ਜਾਂ ਇਹ ਏਜੰਸੀਆਂ ਦਾ ਹੱਥ ਹੋਵੇ ਜਾਂ ਕਿਸੇ ਦਾ, ਇਹ ਕੱਢਣਾ ਹੁੰਦਾ ਸਰਕਾਰ ਨੇ।
ਸਰਕਾਰ ਕਹਿੰਦੀ ਹੈ ਜੀ ਇਹ ਪਾਗਲ ਆ, ਇਹ ਉਹਦਾ ਸਰਟੀਫਿਕੇਟ, ਉਹਨੂੰ ਛੱਡ ਦਿੰਦੀ ਹੈ।
ਨਹੀਂ, ਲੋਕ ਕਹਿ ਰਹੇ ਜੀ ਉਹ ਡੇਰੇਦਾਰ ਆ, ਉਹਨੇ ਲਾਗੇ ਡੇਰਾ ਬਣਾਇਆ ਹੋਇਆ ਸੀ।
ਦੇਖੋ, ਜਦੋਂ ਵੀ ਤੁਸੀਂ ਕਿਤੇ ਵੀ ਘਟਨਾ ਹੋਈ ਆ, ਉਹਦਾ ਥਾਣੇ ਜਾਣ ਤੋਂ ਪਹਿਲਾਂ ਉਹਦਾ ਸਰਟੀਫਿਕੇਟ ਪਹੁੰਚ ਜਾਂਦਾ ਹੈ ਕਿ ਇਹ ਜੀ ਪਾਗਲ ਆ। ਪਰ ਕਿਸੇ ਪਾਗਲ ਨੇ ਆਪਣੀ ਭੈਣ ਦੇ ਕੱਪੜੇ ਪਾੜੇ ਕਦੀ? ਆਪਣੀ ਮਾਂ ਦੇ ਕੱਪੜੇ ਪਾੜੇ ਆ? ਤੇ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਪਾੜਦਾ ਉਹ? ਇਹ ਜਿਹੜਾ ਕੰਮ ਆ, ਇਹ ਸਰਕਾਰਾਂ ਦਾ ਹੁੰਦਾ। ਅੱਜ ਅਸੀਂ ਆਪ ਇਹਦੀ ਇਨਵੈਸਟੀਗੇਸ਼ਨ ਕਰੀਏ, ਤਸ਼ੱਦਦ ਦੇ ਕੇ ਕਿਸੇ ਨੂੰ, ਤਾਂ ਉਹ ਠੀਕ ਨਹੀਂ ਹੋਊਗਾ।
ਉਸ ਗੁਰਦੁਆਰਾ ਸਾਹਿਬ ਦੀ ਕਮੇਟੀ ਵੀ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਕੋਈ ਪ੍ਰਬੰਧ ਨਹੀਂ ਕੀਤੇ?
ਦੇਖੋ, ਪ੍ਰਬੰਧ ਤੇ
ਉਹ ਬੰਦਾ ਚੈਲੰਜ ਦੇ ਰਿਹਾ ਸੀ ਪਹਿਲਾਂ।
ਜੇ ਚੈਲੰਜ ਦੇ ਰਿਹਾ ਤੇ ਬਿਲਕੁਲ ਉਹਨਾਂ ਨੂੰ ਸਾਂਭਣਾ ਚਾਹੀਦਾ ਸੀ ਪਹਿਲਾਂ। ਇਹ ਤੇ ਮੈਂ ਇਹੀ ਬੇਨਤੀ ਕਰਦਾ ਕਿ ਇਹ ਖਬਰਦਾਰੀ ਜਿਹੜੀ ਆ, ਇਹ ਸਿੱਖਾਂ ਨੂੰ ਆਪ ਰੱਖਣੀ ਪੈਣੀ ਆ। ਇਹ ਤੋਂ ਬਿਨਾਂ ਸਾਡੇ ਕੋਲ ਕੋਈ ਇਲਾਜ ਨਹੀਂ। ਤੇ ਜੇ ਚੰਗੇ ਰਿਜ਼ਲਟ ਆਏ ਤੇ ਤਾਂ ਬੰਦ ਹੋਣਾ, ਨਹੀਂ ਤੇ ਇਹ ਬੰਦ ਹੋਣਾ ਨਹੀਂ ਇਹ ਸਿਲਸਿਲਾ ਜਿਹੜਾ, ਕਿਉਂਕਿ ਸਾਡੇ ਨਾਲ ਹੀ ਇਹ ਮਜ਼ਾਕ ਹੁੰਦਾ। ਅਸੀਂ ਦੇਖ ਰਹੇ ਹਾਂ ਸਾਡੇ ਗੁਆਂਢ 'ਚ ਪਾਕਿਸਤਾਨ ਆ, ਪਾਕਿਸਤਾਨ ਦੇ ਵਿੱਚ ਕਿਸੇ ਮੁਸਲਮਾਨ ਭਰਾ ਨੇ ਸਾਡੀ ਕਦੀ ਇਹ ਹਿੰਮਤ ਨਹੀਂ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਤੱਕ ਜਾਵੇ ਬੁਰੀ ਨਿਗਾਹ ਨਾਲ ਜਾਂ ਨਿੱਕੀ ਇੱਟ ਨੂੰ ਛੇੜ ਜਾਵੇ। ਉਹਨਾਂ ਨੇ ਸਾਡੀ ਹਿਸਟਰੀ ਸੰਭਾਲ ਕੇ ਰੱਖੀ ਆ। ਅੱਜ ਸਾਨੂੰ ਇਹ ਸਾਡੇ ਹੀ ਲੋਕ ਬਰਬਾਦ ਕਰਨ ਤੇ ਤੁਲੇ ਹੋਏ ਹਰੇਕ ਸਟੇਟ ਦੇ ਵਿੱਚ, ਤੋਂ ਖਾਸ ਕਰਕੇ ਆ ਜਿਹੜੇ ਪੰਜਾਬ ਸਟੇਟ ਦੇ ਵਿੱਚ ਤੇ ਆਵਾ ਹੀ ਊਤ ਗਿਆ। ਤੋ ਇਹ ਇਸ ਕਰਕੇ ਹੋ ਗਿਆ ਕਿਉਂਕਿ ਇੱਥੇ ਸਰਕਾਰ ਵੱਲੋਂ ਕੋਈ ਸਜ਼ਾ ਨਹੀਂ। ਇਹ ਜਾਂਦੇ ਹੀ ਜਦੋਂ ਥਾਣੇ ਜਾਂਦਾ, ਉਹਦਾ ਸਰਟੀਫਿਕੇਟ ਪਹੁੰਚ ਜਾਂਦਾ ਕਿ ਇਹ ਜੀ ਮੈਂਟਲ ਆ, ਤੇ ਉਹਨੂੰ ਉਹਦੀ ਜ਼ਮਾਨਤ ਮਿਲ ਜਾਂਦੀ, ਘਰ ਨੂੰ ਛੱਡ ਦਿੰਦੇ ਆ। ਇਹ ਸੌਦਾ ਜਿਹੜਾ ਇਹ ਸਾਡੇ ਲਈ ਬੜਾ ਨੁਕਸਾਨਦੇਹ ਆ। ਮੈਂ ਸਮੁੱਚੀ ਸਿੱਖ ਕੌਮ ਨੂੰ ਅਪੀਲ ਕਰਦਾ ਕਿ ਇਹਦੀ ਖਬਰਦਾਰੀ ਆਪ ਕਰਨ, ਆਪ ਰਖਵਾਲੀ ਕਰਨ, ਗੁਰੂ ਸਾਹਿਬ ਦੀ ਪਵਿੱਤਰ ਅਜ਼ਮਤ ਤੇ ਆਪ ਪਹਿਰਾ ਦੇਣ।